ਕਹਾਣੀ ਦੇ ਵਿੱਚ ਜੀ ਉੱਠਣਾ, ਹਕੀਕਤ ਦੇ ਵਿੱਚ ਜੀ ਉੱਠਣਾ, ਦੋਨੋਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਉਹ ਤਾਂ ਕਈ ਹਜ਼ਾਰ ਸਾਲ ਪਹਿਲਾਂ ਹੀ ਕਬਰ ਦੇ ਵਿੱਚੋਂ ਬਾਹਰ ਆ ਗਏ ਔਰ ਸਵਰਗ ਦੇ ਵਿੱਚ ਆਪਣੇ ਪਿਤਾ ਦੇ ਸੱਜੇ ਹੱਥ ਜਾ ਕੇ ਬਿਰਾਜਮਾਨ ਹੋ ਗਏ। ਕੀ ਅੱਜ ਸਾਡੇ ਦਿਲ ਰੂਪੀ ਕਬਰ ਦੇ ਵਿੱਚੋਂ ਉਹ ਜਿੰਦਾ ਹੋ ਕੇ ਬਾਹਰ ਆਏ ਕਿ ਨਹੀਂ? ਕਿੰਨਿਆਂ ਦੇ ਦਿਲਾਂ ਦੇ ਵਿੱਚ ਪ੍ਰਭੂ ਜੀ ਉੱਠੇ ਆ? ਹਾਲੇਲੂਇਆ, ਪ੍ਰਭੂ ਦੀ ਵਡਿਆਈ ਹੋਵੇ। ਇਦਾਂ ਹੀ ਹੋਣਾ ਚਾਹੀਦਾ ਆ। ਅਸਲ ਦੇ ਵਿੱਚ ਰੈਜ਼ੂਰੈਕਸ਼ਨ ਡੇ ਮਨਾਉਣ ਦਾ ਸਾਨੂੰ ਤਾਂ ਹੀ ਫਾਇਦਾ ਆ ਜੇ ਸਾਡੇ ਜੀਵਨ ਦੇ ਵਿੱਚ ਵੀ ਮਸੀਹ ਜੀ ਉੱਠੇ। ਲਿਖਤਾਂ ਦੇ ਅਨੁਸਾਰ ਤਾਂ ਉਹ ਹਜ਼ਾਰਾਂ ਸਾਲ ਪਹਿਲਾਂ ਪੂਰਾ ਹੋ ਚੁੱਕਿਆ ਹੈ ਕੰਮ।